ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਵੀਰਾਜ ਅੱਜ ਪੜਨ ਲੱਗਿਆ ਹੋਇਆ, ਤੁਹਾਨੂੰ ਵੀ ਦਿਖਾਉਨੇ ਆ। ਹਾਂਜੀ, ਇਹ ਦਾਦੇ ਦਾ ਪੈਨ ਆ, ਦਾਦੇ ਦਾ ਪੈਨ ਆ ਇਹ। ਓ ਤੁਸੀਂ ਚੱਕੋ। ਤੇ ਤੁਸੀਂ ਨਾਈ ਨਾਈ ਤਾਂ ਕਰ ਲਈ ਆ ਤੇ ਕੇਸ ਵਾਏ ਨਹੀਂਗੇ ਹੈਂ। ਇੱਧਰ ਵੇਖੋ, ਜਸਪ੍ਰੀਤ ਸੂਟ ਕੱਟਦੀ ਪਈ ਆ ਤੇ ਉਹਦੀ ਬੁੱਕ ਲੈ ਆਇਆ ਚੱਕ ਕੇ। ਹਾਂ, ਇਹ ਜਸਪ੍ਰੀਤ ਗਈ। ਇੱਧਰ ਵੇਖੋ, ਇੱਧਰ ਵੇਖੋ, ਪ੍ਰਧਾਨ ਖਰਚ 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 ਪ੍ਰਧਾਨ ਸਾਹਿਬ ਲਿਖਦੇ ਵੇਖੋ ਇੱਧਰ। ਤੁਸੀਂ ਕੀ ਲਿਖਦਾ ਪਿਆ ਸੀ? ਹੈਂ? ਓਹੋ ਓਹੋ ਓਹੋ, ਕੀ ਲਿਖਦਾ ਪਿਆ ਸੀ ਕਾਕਾ? ਇੱਧਰ ਵੇਖ। ਹਾਂ, ਮੰਮਾ ਨੂੰ ਦੇ ਦਿਓ ਪੁੱਤ, ਉਹਦੀ ਆ ਇਹ, ਮੰਮਾ ਦੀ ਕਾਪੀ ਆ ਇਹ। ਇਹ ਬੁੱਕ ਮੰਮਾ ਦੀ ਆ, ਮੰਮਾ ਨਾਪ ਲਿਖਦੀ ਇਹਦੇ ਤੇ। ਲੈ ਖਾਂ, ਹੱਥ ਨਹੀਂ ਨਾਲ ਲੱਗਦਾ ਦੂਜਾ। ਲੈ ਲੈ ਲੈ, ਇੱਧਰ ਵੇਖ, ਇੱਧਰ ਵੇਖ, ਤੁਹਾਡੀ ਭਲੀ ਹੋ ਜਾਏ। ਚਲੋ ਆਪਾਂ ਜੂੜੀ ਕਰੀਏ। ਪਹਿਲਾਂ ਭਾਈ ਸਾਹਿਬ ਨੂੰ ਨੀਂਦ ਚੜੀ ਸੀ ਇੰਨੀ ਵੀ ਫਟਾਫਟ ਮੈਨੂੰ ਨਹਾਈ ਕਰਾ ਦਿਓ ਤੇ ਮੈਂ ਸੌਣਾ। ਤੇ ਹੁਣ ਇੱਧਰ ਇੱਕ ਲੈ ਖਾਂ, ਲੈ ਖਾਂ। ਜਸਪ੍ਰੀਤ ਉਧਰ ਕੱਟਦੀ ਪਈ ਸੂਟ। ਵਿਰਾਜ, ਹਾਂ, ਫੜ ਲਈ, ਫੜ ਲਈ, ਫੜ ਲਈ। ਹਾਂ, ਆ ਚਲੋ ਮੈਂ ਹੋਰ ਦਿੰਨੀ ਆ। ਉਹ ਆਪਾਂ ਹੋਰ ਲੈਨੇ, ਹੋਰ ਲੈਨੇ, ਹੋਰ ਲੈਨੇ ਆ। ਚੱਕ ਲਓ, ਹੁਣ ਨਹੀਂ ਮਿਲਦੀ ਕੁੜੀਏ। ਵਿਰਾਜ, ਵਿਰਾਜ ਨੇ ਕੀ ਲਿਖਣਾ? ਏ ਬੀ ਸੀ ਕਿ ਊੜਾ ਆੜਾ? ਹੈਂ, ਏ ਬੀ ਸੀ ਲਿਖਣੀ ਕਿ ਊੜਾ ਆੜਾ? ਕੀ ਲਿਖਣਾ? ਹਾਂ, ਦਾਦੇ ਦੇ ਕੋਲੇ ਵੀ ਨਹੀਂ ਕੋਈ ਪੈਨ ਛੱਡਦਾ। ਕੀ ਲਿਖਣਾ ਵਾ? ਹਾਂਜੀ, ਤੇ ਡੈਡੀ ਕਿੰਨੇ ਪੈਨ ਲਿਆਉਂਦੇ ਹੁੰਦੇ ਆ?
ਵੀਡੀਓ ਦੇ ਚੱਕਰ 'ਚ ਮੇਰੀ
ਫੋਨ ਹੱਥੋਂ ਡਿੱਗ ਗਿਆ, ਪਟਕ ਦੇਣੇ ਵੱਜਿਆ ਥੱਲੇ। ਚਲੋ, ਜਦੋਂ ਪੜ੍ਹਨ ਦਾ ਟਾਈਮ ਹੋਇਆ ਉਦੋਂ ਪੜ੍ਹਨਾ ਨਹੀਂਗਾ ਹੈ ਵਿਰਾਜ? ਉਦੋਂ ਕਿਆ ਕਰਨਾ, ਦਾਦੀ ਮੰਮਾ ਨੂੰ ਕਹਿ ਦੋ ਛੁੱਟੀ ਕਰਾ ਦਿਓ, ਹੈਨਾ? ਉਦੋਂ ਐਂ ਕਿਹਾ ਕਰੇਗਾ, ਦਾਦੀ ਮੰਮਾ ਨੂੰ ਕਹੋ ਛੁੱਟੀ ਕਰਾ ਦਿਓ, ਹੈਨਾ? ਆਹੋ, ਚਲੋ ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ, ਹੱਥ ਜੋੜੋ, ਹੱਥ ਜੋੜੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰੋ। ਆਹ ਲੈ ਲਓ ਤੁਸੀਂ ਤੇ ਉਹ ਮੰਮਾ ਨੂੰ ਦੇ ਦਿਓ। ਚੰਗਾ, ਚਲੋ ਆਪਾਂ ਜੂੜੀ ਕਰੀਏ ਨਾਲੇ, ਫਿਰ ਤੁਸੀਂ ਨੀਨੀ ਕਰੋ। ਲੜਾਈ ਹੋ ਗਈ, ਲੜਾਈ ਹੋ ਗਈ, ਮਾਂ ਪੁੱਤਾਂ ਦੀ ਲੜਾਈ ਹੋ ਗਈ। ਵਾਹ ਵਾਹ ਹੋਈ, ਵਾਹ ਵਾਹ ਹੋਈ। ਵੇਖ, ਵਿੱਚੇ ਪਿਆਰ ਜਾਗ ਪੈਂਦਾ, ਵਿੱਚੇ ਲੜਾਈ।
ਸੌਰੀ ਮੰਗ ਮੰਮਾ ਤੋਂ, ਕੰਨਾਂ ਨੂੰ ਹੱਥ ਲਾ।
ਦੂਜਿਆਂ ਨੂੰ ਕਰ ਪਖੰਡ ਕਰ ਕਰ ਵਿਖਾਉਂਦੇ ਦੂਜਿਆਂ ਨੂੰ। ਇਹ ਪਖੰਡੀ, ਇਹ ਲੈ ਲੈ ਲੈ, ਹਾਂ, ਇਹ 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 ਓ ਓ ਲੈ ਕਰਦਾ ਵੇਖ ਕੀ ਪਾਵਾ ਜਿਹਾ ਆ।
ਚੱਲ ਆ ਜਾ, ਸੌਂ ਜਾ।
ਮੰਮਾ ਨੂੰ ਪਿਆਰ ਕਰਦੇ ਆ, ਕਰਦੇ ਆ।
ਚਲੋ ਮੰਮਾ ਦੇ ਕੰਨ 'ਚ ਗੱਲ ਦੱਸਿਓ।
ਦੱਸ ਦੋ।
ਗੱਲ ਦੱਸਿਓ। ਦੱਸੀ, ਦੱਸੀ ਵੀਰਾਜ, ਵੀਰਾਜ ਦੱਸੀ ਗੱਲ ਮੰਮਾ ਦੇ, ਮੰਮਾ ਦੇ ਕੰਨ 'ਚ ਗੱਲ ਦੱਸੀ। ਨੋਟੀ। ਬੱਚਿਆਂ ਦੀ ਰੌਣਕ ਵੱਖਰੀ ਆ, ਤੂੰ ਤੇ ਮਾਂ ਤੇ ਕਰਦਾ ਰਹਿੰਦਾ ਸਾਰਾ ਦਿਨ। ਤੇ ਸਾਡੇ ਮੀਂਹ ਪੈਣ ਲੱਗ ਗਿਆ ਅੱਜ ਤੇ ਹਵਾ ਵੀ ਚੱਲਦੀ ਪਈ ਆ। ਦੇਖੋ ਬਾਹਰ ਦਾ ਮੌਸਮ, ਧੁੰਦ ਧੁੰਦ ਹੋਈ ਪਈ ਆ। ਚਾਈਨਾ ਤਾਂ ਜਮੇ ਨਹੀਂ ਦਿਸਦਾ, ਚਾਈਨਾ ਵੱਲ ਹੀ ਜ਼ਿਆਦਾ ਮੀਂਹ ਆ, ਆਪਣੇ ਘੱਟ ਆ। ਤੇ ਇੱਧਰ ਆਪਾਂ ਲਾਇਆ ਇੱਕ ਮਰੂਏ ਦਾ ਬੂਟਾ ਤੇ ਹੋਰ ਮੈਂ ਕਾਫੀ ਕੁਛ ਬੀਜਿਆ। ਕਲਰ ਸੋਹਣਾ ਸੂਟ ਦਾ, ਪੀਚ ਕਲਰ। ਤੇ ਮੀਂਹ ਪੈਣ ਲੱਗ ਗਿਆ ਕਰਕੇ ਤੇ ਨਾਲ ਹਵਾ ਚੱਲਣ ਲੱਗ ਗਈ ਠੰਡੀ ਠੰਡੀ, ਤੇ ਇਹਦੇ ਨਾਲ ਹੁਣ ਹੋ ਜਾਣੀ ਠੰਡ। ਤੇ ਟਾਈਮ ਹੋ ਗਿਆ ਸਾਡੇ ਵੱਜ ਕੇ ਗਿਆਰਾਂ। ਥੋੜੇ ਟਾਈਮ ਨੂੰ ਥੋੜੇ ਟਾਈਮ ਨੂੰ ਬਣਾਉਣੇ ਆ ਖਾਣਾ। ਹੈ ਕੱਟਿਆ ਗਿਆ ਸੂਟ, ਕੱਟ ਲਿਆ। ਹਾਂ, ਫੜਾ ਦਿਓ ਅਗਲੇ ਨੂੰ ਵੀ ਬਣਾਤਾ ਬਈ, ਲੈ ਜਾਓ। ਬਹੁਤ ਖਰਾਬ ਆ। ਜਦੋਂ ਕੋਈ ਵੀ ਹੈ ਨਾ ਕੰਮ ਕਰਦੇ ਆ ਆਪਾਂ ਇਦਾਂ, ਕੱਪੜੇ ਕੁੱਪੜੇ ਜਾਂ ਕੋਈ ਕੰਬਲ ਕੁੰਬਲ ਕੱਢਦੇ ਆ ਜਾਂ ਕੁਛ ਵੀ, ਵੀਰਾਜ ਨੂੰ ਬੜੀ ਆਦਤ ਆ ਉੱਤੇ ਲਿਟਣ ਦੀ, ਲੰਮਾ ਪੈ ਜਾਊਗਾ ਉੱਤੇ। ਚੱਲ ਚਕਾਤਾ ਹੁਣ।